ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਦੇ ਵਲੌਗ 'ਚ ਅਸੀਂ ਲੈ ਕੇ ਚੱਲੇ ਆਂ ਜਿੰਮੀ ਨੂੰ ਆਪਰੇਸ਼ਨ ਕਰਾਉਣ ਵਾਸਤੇ। ਬਾਘੇ ਪੁਰਾਣੇ ਕੋਲੇ ਪਿੰਡ ਆ ਗਿੱਲ। ਜਿੰਮੀ ਨਾਂ ਹੈਗਾ ਕੁੱਤੇ ਦਾ। ਤੇ ਉਹਨੂੰ ਜਿਹੜਾ 3-4 ਦਿਨ ਪਹਿਲਾਂ ਅਸੀਂ ਲੈ ਕੇ ਗਏ ਸੀ, ਉਹਦੇ ਟੈਸਟ ਕਰਵਾਏ ਸੀ ਤੇ ਡਾਕਟਰਾਂ ਨੇ ਦੱਸਿਆ ਸੀ ਵੀ ਇਹਦੀ ਅੱਖ ਦਾ ਆਪਰੇਸ਼ਨ ਹੋਊਗਾ, ਕਿਉਂਕਿ ਅੱਖ ਦੇ ਵਿੱਚ ਨਾ ਉਹਦਾ ਮਾਸ ਵਧਦਾ ਵਾ। ਤੇ ਅੱਜ ਹੁਣ ਜਿਹੜੇ ਉਹਦੇ ਟੈਸਟ ਟੂਸਟ ਹੋ ਗਏ ਸੀਗੇ ਕੱਲ੍ਹ ਪਰਸੋਂ, ਤੇ ਉਹਦੇ ਜਿਹੜੀਆਂ ਰਿਪੋਰਟਾਂ ਆ ਗਈਆਂ ਸੀ, ਉਹ ਕੱਲ੍ਹ ਡਾਕਟਰ ਨੂੰ ਭੇਜਤੀਆਂ ਸੀ। ਤੇ ਹੁਣ ਅਸੀਂ ਲੈ ਕੇ ਚੱਲਦੇ ਆਂ ਤੇ ਉਹਦਾ ਆਪਰੇਸ਼ਨ ਹੋਣਾ ਵਾ ਸਰਕਾਰੀ ਹਸਪਤਾਲ ਦੇ ਵਿੱਚ। ਆ ਗਿਆ ਕਾਰ ਲੈ ਕੇ ਮੁੰਡਾ। ਚੱਲ ਬਈ ਨਿਕਲ ਪਰਲੇ ਪਾਸੇ ਹੋ, ਕੰਡਕਟਰੀ ਸਾਈਡ ਤੇ ਹੋ, ਕੰਡਕਟਰੀ ਸਾਈਡ ਤੇ। ਵੱਡਾ ਡਰਾਈਵਰ ਇਹ। ਚੱਲ। ਲਓ ਜੀ, ਆ ਰਿਹਾ ਜਿੰਮੀ ਤੇ ਡਰਿਆ ਜਿਹਾ ਬੈਠਾ ਇਹ ਸਾਲਾ। ਵੈਸੇ ਤਾਂ ਮੈਨੂੰ ਘਰੇ ਪੈਂਦਾ ਵਾ ਤੇ ਇਹਨੂੰ ਕਿਉਂਕਿ ਲੈ ਕੇ ਵੀ ਮੈਂ ਆਂਦਾ ਸੀ ਗੱਡੀ ਚੋਂ, ਜਦੋਂ ਇਹ ਲੈ ਕੇ ਆਉਂਦਾ ਸੀ ਨਾ ਸੁਖਦੀਪ ਓਏ, ਪਰ ਇਹ ਮੇਰੇ ਹੀ ਖਤ ਪਿਆ ਵਾ, ਇਹਨੂੰ ਆਏਂ ਆ ਵੀ ਇਹ ਲੈ ਕਾਹਤੋਂ ਆਇਆ। ਲਓ ਜੀ, ਇਹ ਸੁਖਦੀਪ ਆ ਤੇ ਇਹ ਸਾਡੀ ਗੱਡੀ ਆ ਤੇ ਹੁਣ ਅਸੀਂ ਪਹਿਲਾਂ ਰਿਪੋਰਟਾਂ ਫੜਨੀਆਂ।
ਉਹ ਤੁਹਾਡੀ ਕੰਬੀ ਜਾਂਦਾ ਬੈਠਾ ਹੈ।
ਕੰਬਣਾ ਹੀ ਐ, ਇਹਨੂੰ ਪਤਾ ਬਈ ਉੱਥੇ ਕਰਨਗੇ ਆਪਰੇਸ਼ਨ। ਇਹਨੇ ਸੁਣ ਲਿਆ ਸੀ ਨਾ ਉਦਣ ਆਪਰੇਸ਼ਨ ਹੋਣਾ ਇਹਦਾ। ਗੁਰੂ ਰਾਮਦਾਸ ਲੈਬੋਰਟਰੀ ਇਹ ਪਿੰਡ ਹੀ ਆ ਤੇ ਇਹਦੇ ਕੋਲੋਂ, ਬਾਈ ਕੋਲੋਂ ਟੈਸਟ ਕਰਵਾਏ ਸੀ, 700 ਰੁਪਈਆ ਲਿਆ ਸੀਗਾ ਉਹਨੇ। ਦੋ ਟੈਸਟ ਤਾਂ ਇੱਥੋਂ ਲੈਬੋਰਟਰੀ ਤੋਂ ਹੋਣੇ ਸੀ ਤੇ ਇੱਕ ਟੈਸਟ ਜਿਹੜਾ CBC ਵਾਲਾ ਸੀਗਾ ਤੇ ਉਹ ਜਿਹੜਾ ਡਾਕਟਰਾਂ ਨੇ ਰੱਖ ਲਿਆ, ਉਹ ਕਹਿੰਦੇ ਅਸੀਂ ਆਪੇ ਟੈਸਟ ਕਰਾਂਗੇ। ਤੇ ਦੋਵਾਂ ਦੀਆਂ ਰਿਪੋਰਟਾਂ ਜਿਹੜੀਆਂ ਗੁਰੂ ਰਾਮਦਾਸ ਲੈਬੋਰਟਰੀ ਕੋਟ ਕਰੋੜ ਤੋਂ ਮਿਲਦੀਆਂ ਆਪਾਂ ਨੂੰ। ਅਸੀਂ ਆ ਗਏ ਆ ਮੁੱਦਕੀ ਤੇ ਆ ਸਿੱਧਾ ਰੋਡ ਲੰਘ ਜਾਂਦਾ ਹੈਗਾ ਫਰੀਦਕੋਟ ਨੂੰ ਤੇ ਇੱਧਰ ਹੈਗਾ ਮੁੱਦਕੀ ਤੇ ਇੱਧਰ ਨੂੰ ਹੈਗਾ ਬਾਘਾ ਪੁਰਾਣਾ। ਬਾਘਾ ਪੁਰਾਣਾ ਤਕਰੀਬਨ ਇੱਥੋਂ 18-19 ਕਿਲੋਮੀਟਰ ਆ। ਅਸੀਂ ਪਹੁੰਚ ਗਏ ਆ ਬਾਘੇ ਪੁਰਾਣੇ ਤੇ ਬਸ ਇੱਥੋਂ 5 ਕੁ ਮਿੰਟਾਂ ਦਾ ਰਸਤਾ ਹੋਰ ਆ। ਸੁਖਦੀਪ ਦਾ ਜਿੰਮੀ ਤਾਂ ਸੌਂ ਗਿਆ ਜਮਾਂ ਨਾ, ਘਬਰਾਇਆ ਬੈਠਾ ਨਾ ਸੁਖਦੀਪ।
ਘਬਰਾਉਣਾ ਹੀ ਆ ਭਰਾ।
ਕੋਈ ਹਾਲ, ਉਹਨੂੰ ਪਤਾ ਆਪਰੇਸ਼ਨ ਕਰਨਗੇ ਹਨਾ, ਉਦੋਂ ਨੇ ਸੁਣ ਲਿਆ ਅਸਲ 'ਚ ਵੀ ਆਪਰੇਸ਼ਨ ਆ ਮੇਰਾ। ਚੱਲ ਕੋਈ ਨਹੀਂ, ਮਿੰਟ ਤਾਂ 10 ਹੀ ਲਾਉਣੇ ਉਹਨਾਂ ਨੇ। ਲਓ ਬਈ, ਪਹੁੰਚ ਗਏ ਆਪਾਂ ਹਸਪਤਾਲ 'ਚ ਤੇ ਮੈਨੂੰ ਲੱਗਦਾ ਉਹ ਤਾਂ ਲਾ ਗਏ ਜਿੰਦਰਾ।
ਆ ਗਈ ਹੈ।
ਚੱਕ।
ਲੈ।
ਉਹ ਤਾਂ 2 ਕੁ ਵਜੇ ਤੱਕ ਹੀ ਹੁੰਦੇ ਬਾਈ।
ਇਹ ਤਾਂ ਕਹਿੰਦੇ 4 ਵਜੇ ਦਾ ਟਾਈਮ ਆ।
ਪੁੱਛ ਆਵਦੇ ਡੈਡੀ ਨੂੰ। ਆ ਬਣ ਗਿਆ ਕੰਮ। ਉਹ ਬਚ ਗਿਆ ਭਰਾਵਾ ਤੂੰ ਅੱਜ। ਆ ਕਰਾਉਣ ਆਏ ਸੀ ਆਪਰੇਸ਼ਨ ਤੇ ਸਾਨੂੰ 4 ਵਜੇ ਦਾ ਟਾਈਮ ਦਿੱਤਾ ਤੇ ਆਪ ਡਾਕਟਰ ਲਾ ਕੇ ਜਿੰਦਰਾ ਹਸਪਤਾਲ ਤੋਂ। ਚੱਲ ਕੋਈ ਨਹੀਂ ਭਰਾਵਾ, ਫਿਰ ਹੋਰ ਮਾੜਾ ਮੋਟਾ ਕੰਮ ਕਾਰ ਕਰਦੇ। ਕੋਈ ਹਾਲ ਨਹੀਂ ਵੈਸੇ ਡਾਕਟਰਾਂ ਦਾ ਨਾ। ਹਸਪਤਾਲ ਅਸੀਂ ਪਹੁੰਚ ਗਏ, ਜਿੰਦਰਾ ਲੱਗਿਆ ਹੋਇਆ ਤੇ ਫੋਨ ਤੇ ਗੱਲ ਹੋਈ ਹੈ ਤੇ ਉਹ ਕਹਿੰਦੇ ਬਈ ਲੰਚ ਟਾਈਮ ਆ ਸਾਡਾ 2 ਤੋਂ 4। ਤੇ ਆਹ ਹੈਗਾ ਮੋਗੇ ਤੇ ਬਾਘੇ ਪੁਰਾਣੇ ਵਾਲਾ ਰੋਡ, ਆਹ ਹੈਗਾ ਹਸਪਤਾਲ।
ਲਓ ਜੀ, ਡਾਕਟਰਾਂ ਨੇ ਨਵਾਂ ਸੱਪ ਕੱਢ ਮਾਰਿਆ ਹੁਣ। ਉਹ ਕਹਿੰਦੇ ਮੋਗੇ ਆਉਣਾ ਹੁਣ। ਬਈ ਇੱਥੋਂ ਅਸੀਂ ਲੰਚ ਟਾਈਮ ਹੈਗਾ ਤੇ ਪਰ ਅਸੀਂ ਮੋਗੇ ਜਾ ਵੜੇ, ਉੱਥੇ ਆਪਰੇਸ਼ਨ ਹੋਣਗੇ। ਲਓ ਬਈ, ਅਸੀਂ ਤੁਰ ਪਏ ਆ ਮੋਗੇ ਨੂੰ, ਕਿਉਂਕਿ ਹੁਣ ਮੋਗੇ ਦੀ ਕੁੱਤੇ ਭਕਾਈ ਸਾਡੀ ਹੋਣੀ ਆ। ਉੱਥੇ ਜਾ ਕੇ ਸਾਨੂੰ ਕਿਹਾ ਬਾਈ ਫੋਨ ਲਾ ਲਿਆ ਜੋ ਆ ਕੇ। ਡਾਕਟਰ ਪਹੁੰਚ ਗਏ ਮੋਗੇ ਤੇ ਉਹ ਲੰਚ ਕਰਦੇ ਸੀ ਉੱਥੇ 2 ਤੋਂ 4। ਹੋ ਸਕਦਾ ਅੱਜ ਛੁੱਟੀ ਹੋਵੇ ਇਹਨਾਂ ਦੀ ਇਸ ਹਸਪਤਾਲ ਤੋਂ। ਤੇ ਅਸੀਂ ਇਸ ਵਕਤ ਹੈਗੇ ਆ ਨਵੇਂ ਚੰਦ ਪਿੰਡ ਕੋਲੇ। ਤੇ ਇੱਥੋਂ ਬਸ ਮੈਨੂੰ ਲੱਗਦਾ ਵੱਧ ਤੋਂ ਵੱਧ 12-13 ਕਿਲੋਮੀਟਰ ਹੋਊਗਾ ਮੋਗਾ। ਅੱਗੇ ਨੂੰ ਬਾਈਪਾਸ ਲੰਘ ਗਿਆ ਤੇ ਅਸੀਂ ਆ ਪੁਰਾਣੇ ਰੋਡ, ਜਿਹੜਾ ਪੁਰਾਣਾ ਰੋਡ ਆ ਮੋਗੇ ਵਾਲਾ, ਇੱਧਰ ਦੀ ਜਾਵਾਂਗੇ। ਅਸੀਂ ਚੌਂਕ ਤੇ ਜਾਣਾ, ਡਾਕਟਰਨੀ ਨੇ ਸਾਡੇ ਨਾਲ ਗੱਲਬਾਤ ਹੋ ਗਈ, ਕਹਿੰਦੀ ਚੌਂਕ ਤੇ ਆ ਜਾਓ ਤੇ ਉੱਥੇ ਸਾਡਾ ਮੁੰਡਾ ਲੈ ਜਾਊਗਾ ਤੁਹਾਨੂੰ। ਲਓ ਬਾਈ, ਆ ਗਏ ਆ ਚੌਂਕ ਤੇ, ਤੇ ਇੱਥੇ ਖੜ ਕੇ ਲਾਉਣੇ ਆ ਫੋਨ। ਉਹਨਾਂ ਨੇ ਕਿਹਾ ਸੀ ਸਾਨੂੰ ਚੌਂਕ ਤੇ ਆ ਜਾਓ। ਤੇ ਇਹ ਹੈਗਾ ਲੁਧਿਆਣੇ ਵਾਲਾ ਜਿਹੜਾ, ਜਿੱਥੋਂ ਬੱਸਾਂ ਜਾਂਦੀਆਂ ਲੁਧਿਆਣੇ ਨੂੰ। ਵੀ ਗੱਲ ਨਿਕਲ ਗਈ, ਹੁਣ ਡਾਕਟਰਨੀ ਨੇ ਫੋਨ ਬੰਦ ਕਰਤਾ। ਅੱਜ ਦਾ ਕੰਮ ਖਰਾਬ ਆ ਸੁਖਦੀਪ। ਲਾ ਡੈਡੀ ਨੂੰ ਫੋਨ। ਮੈਨੂੰ ਲੱਗਦਾ ਅੱਜ ਉਹਦੀ ਕਿਸਮਤ ਚੰਗੀ ਆ, ਅੱਜ ਆਪਰੇਸ਼ਨ ਹੋਣ ਦੇ ਚਾਂਸ ਦੀਂਹਦੇ ਨਹੀਂਗੇ। ਅੱਜ ਤਾਂ ਬਾਹਲੀ ਕੁੱਤੇ ਖਾਣੀ ਹੋਈ। ਆਪਾਂ ਤਾਂ ਕਰਾਉਣਾ ਸੀ ਕੁੱਤੇ ਦਾ ਆਪਰੇਸ਼ਨ ਤੇ ਆਪਣੇ ਨਾਲ ਕੁੱਤਿਆਂ ਨਾਲ ਭੈਣੇ ਆਪਣੇ ਨਾਲ ਹੋਣੀ ਆ ਯਾਰ। ਆਏ ਓਏ ਰੱਬਾ, ਬਾਹਲੀ ਕੁੱਤੇ ਭਕਾਈ ਕਰਾਈ ਮੈਡਮ ਨੇ ਹਨਾ। ਬਾਕੀ ਬਈ ਸਾਨੂੰ ਕਲੀਨਿਕ ਤਾਂ ਲੱਭ ਗਿਆ, ਹੁਣ ਅਸੀਂ ਬਸ ਉਹ ਤਾਂ ਅਟੈਕ ਹੀ ਕਰਨਾ, ਜਾ ਕੇ ਪੁੱਛਣਾ, ਨਾਲੇ ਮੈਡਮ ਨੂੰ ਕਹਿ ਦਾਂਗੇ, ਮੈਡਮ ਵੀ ਇਹ ਗਲਤ ਗੱਲ ਆ ਤੁਹਾਡੀ। ਇਹ ਦੁਬਾਰਾ ਅਸੀਂ ਚੱਲੇ ਆ ਚੌਂਕ ਵੱਲ ਨੂੰ, ਪਹਿਲਾਂ ਤਾਂ ਸਾਨੂੰ ਲੱਭਿਆ ਹੀ ਨਹੀਂ ਕਲੀਨਿਕ। ਤੇ ਅਸੀਂ ਹੁਣ ਮੁੜੇ ਆ ਅਕਾਲਸਰ ਵਾਲੇ ਰੋਡ ਤੋਂ, ਜਿਹੜਾ ਉੱਥੇ ਆ ਆਪਣਾ ਪੁਲ। ਚਲੋ, ਸਾਡੇ ਘੰਟਾ ਭਕਾਈ ਹੋਣ ਤੋਂ ਬਾਅਦ ਮੈਡਮ ਨੇ ਔਨ ਕਰ ਲਿਆ ਫੋਨ ਤੇ ਹੁਣ ਕਹਿੰਦੀ ਆ, ਤੁਸੀਂ ਡੌਗ ਵਾਲੇ ਬੋਲਦੇ ਹੋ ਜਿਨ੍ਹਾਂ ਨੇ ਅੱਖ ਦਾ ਆਪਰੇਸ਼ਨ ਕਰਾਉਣਾ ਸੀ? ਕਿ ਹਾਂਜੀ। ਤੇ ਕਹਿੰਦੀ ਮੈਂ ਭੇਜਦੀ ਆ ਮੁੰਡਾ, ਤੇ ਵੇਖੋ ਹੁਣ ਕੌਣ ਆਉਂਦਾ। ਤੇ ਇੱਧਰ ਕਹਿੰਦੇ ਡੌਗੀ ਵੀ ਸੁਖਦੀਪ ਦਾ ਸਹਿਮਿਆ ਜਿਹਾ ਪਿਆ ਤੇ ਹਨੇਰਾ ਸਾਨੂੰ ਕਾਫੀ ਹੋ ਚੱਲਿਆ, ਜਾਣੀ ਕਿ ਦਿਨ ਛਿਪ ਚੱਲਿਆ ਵਾ। ਭਾਰੀ ਕੁੱਤੇ ਖਾਣੀ ਕਰਨ ਦੇ ਬਾਅਦ ਤੇ ਸਾਨੂੰ ਜਿਹੜਾ ਕਲੀਨਿਕ ਗੋਇਲ, ਕੀ ਲਿਖਿਆ ਉਹ?
ਗੋਇਲ pet care.
Pet care clinic, ਤੇ ਉਹ ਸਾਨੂੰ ਲੱਭ ਗਿਆ ਉਹ ਸਾਹਮਣੇ। ਤੇ ਚਲੋ ਹੁਣ ਅਸੀਂ ਲੈ ਕੇ ਜਾਂਦੇ ਆ ਉਹਨੂੰ। ਚੱਲ ਬਈ ਚੱਲ ਕਾਕਾ। ਆ ਸਾਹਮਣੇ ਵਾਲਾ ਬਈ ਪੈਟ ਕੇਅਰ ਕਲੀਨਿਕ। ਸਾਡਾ ਸੁਖਦੀਪ ਕਰਾਊ ਇਹਦਾ ਭਾਰ।
ਸਹਿਮਿਆ ਬੈਠਾ।
ਕਰਾ ਦੇ, ਕੁਛ ਨਹੀਂ ਹੁੰਦਾ। ਚੱਕ ਕੇ ਬਿਠਾਉਣਾ ਪੈਣਾ ਇਹ।
ਵੀਰ ਗਿਆ ਏ। ਬਈ ਆਹ ਹੈਗਾ ਕਲੀਨਿਕ। ਕੰਬੀ ਜਾਂਦਾ ਏ। ਸੁਖਦੀਪ ਘਰ ਦਾ ਸ਼ੇਰ ਹੀ ਹੈ ਵੀ ਇਹ। ਪਤੰਦਰਾ।
ਮੂੰਹ ਫੜ ਕੇ ਰੱਖ ਬਸ ਇਹਦਾ ਤੂੰ।
ਕੰਬੀ ਤਾਂ ਐਂ ਜਾਂਦਾ, ਬੁਖਾਰ ਚੜਿਆ ਹੁੰਦਾ ਇਹਨੂੰ।
ਅਮਨ ਟੇਪ ਤੇ ਦੇ ਮੈਨੂੰ 24 ਦੇ ਦੇ।
ਓਏ, ਲੱਤਾਂ ਇਹਦੀਆਂ ਵਾਈਬ੍ਰੇਸ਼ਨ ਕਰੀ ਜਾਂਦੀਆਂ। ਹਨੇਰਾ ਹੋ ਗਿਆ, ਡਾਕਟਰ ਕਹਿੰਦਾ ਅੱਧਾ ਪੌਣਾ ਘੰਟਾ ਲੱਗੂਗਾ ਆਪਰੇਸ਼ਨ ਤੇ। ਸਾਨੂੰ ਕਹਿੰਦਾ ਤੁਸੀਂ ਖਾ ਆਓ ਕੋਹ ਨਾ ਕੋਹ ਆਪਦਾ। ਹੁਣ ਅਸੀਂ ਬਰਗਰਾਂ ਵਾਲਾ ਲੱਭਦੇ ਆਂ, 30 ਵਾਲਾ ਨਿਊਡਲ ਤੇ ਬਰਗਰ। ਇੱਥੋਂ ਹੁਣ ਖਾਂਦੇ ਬਰਗਰ, ਫੇਰ ਮਿਲਦੇ ਆ ਡਾਕਟਰ ਨੂੰ ਜਾ ਕੇ। ਕਿੰਨੇ ਵਾਲਾ ਬਰਗਰ ਕਰਾਇਆ ਏ? 50 50 ਵਾਲੇ ਬਰਗਰ ਕਰਾ ਲਿਆ ਬਾਈ। ਐਨ ਭੁੱਖ ਵੀ ਲੱਗੀ ਪਈ ਆ, ਕਿਉਂਕਿ ਆਪ ਕੁੱਤੇ ਭਕਾਈ ਬਾਹਲੀ ਹੋਈ ਆਪਣੀ, ਹਨਾ। ਐ ਓਨਾ ਟਾਈਮ ਤਾਂ ਡਾਕਟਰ ਨੇ ਆਪਰੇਸ਼ਨ ਤੇ ਨਹੀਂ ਲਾਉਣਾ ਜਿੰਨਾ ਆਪਣੇ ਕੁੱਤੇ ਭਕਾਈ ਹੋ ਗਈ ਅੱਜ। ਬਰਗਰ ਹੋ ਗਿਆ ਆਪਾਂ ਸਪਾਈਸੀ ਤਿਆਰ। ਆਪਰੇਸ਼ਨ ਹੋ ਗਏ ਸਾਡੇ ਤੇ ਹੁਣ ਅਸੀਂ ਲੈ ਕੇ ਚੱਲੇ ਚੱਕ ਕੇ। ਹਜੇ ਨਾ ਬੇਹੋਸ਼ੀ ਦੀ ਹਾਲਤ ਚ ਆ। ਉਹ ਵੇਖੀ ਵੇਖੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਥੋੜਾ ਜਿਹਾ ਹੋਸ਼ ਚ ਆ ਗਿਆ ਹਨਾ। ਚੱਲ ਆਪਰੇਸ਼ਨ ਹੋ ਗਿਆ ਤੇ ਟਾਈਮ ਲੱਗ ਗਿਆ ਸੀ ਵਾਹਵਾ। ਤੇ ਹੁਣ ਅਸੀਂ ਤੁਰਦੇ ਆਂ ਪਿੰਡ ਵੱਲ ਨੂੰ ਵਾਪਸ।
7 ਵੱਜ ਗਏ।
ਹਾਂ, 7 ਵੱਜ ਗਏ ਆ ਤੇ ਆਏ ਘਰੋਂ ਅਸੀਂ 3:30 ਵਜੇ, 3:15 ਵਜੇ ਦੇ ਹਨਾ।
ਪਿੰਡ ਪਹੁੰਚ ਗਏ।
ਚਲੋ ਠੀਕ ਆ ਜੀ, ਤੇ ਹੁਣ ਇੱਥੇ ਆਪਣੇ ਵਲੌਗ ਦੀ ਸਮਾਪਤੀ ਆ। ਸੋ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਜੋ, ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਜੋ, ਤੇ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।